ਅੱਜ ਆਪਾਂ ਜਿਹੜੀ ਰੈਸਪੀ ਬਣਾਉਣ ਜਾ ਰਹੇ ਹਾਂ, ਉਹ ਸਿਰਫ ਦੋ ਤੋਂ ਤਿੰਨ ਮਿੰਟ ਦੇ ਵਿੱਚ ਆਪਾਂ ਬਣਾ ਕੇ ਤਿਆਰ ਕਰ ਲੈਣੀ ਹੈ। ਤਾਂ ਆਪਾਂ ਸਰੋਂ ਦਾ ਤੇਲ ਪਾ ਲਿਆ ਹੈ ਕੜਾਈ ਦੇ ਵਿੱਚ, ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾ ਦਾਂਗੇ ਭਿੰਡੀ। ਭਿੰਡੀ ਨੂੰ ਮੈਂ ਪਹਿਲਾਂ ਹੀ ਧੋ ਕੇ ਸੁਕਾ ਕੇ ਕੱਟ ਲਿਆ ਸੀ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਫਰਾਈ ਕਰਨ ਨਾਲ ਜਿਹੜੀ ਆਪਣੀ ਰੈਸਪੀ ਹੈ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਇਸ ਤਰ੍ਹਾਂ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ ਤੁਸੀਂ। ਤਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਹਾਈ ਫਲੇਮ ਦੇ ਉੱਤੇ ਹੀ ਫਰਾਈ ਫਰਾਈ ਕਰਨਾ ਹੈ। ਤਾਂ ਜਿੱਦਾਂ ਹੀ ਭਿੰਡੀ ਫਰਾਈ ਹੋ ਜਾਏਗੀ, ਇਹਨੂੰ ਆਪਾਂ ਕੱਢ ਲਵਾਂਗੇ। ਉਸੇ ਤੇਲ ਦੇ ਵਿੱਚ ਆਪਾਂ ਪਾ ਦੇਵਾਂਗੇ ਫਿਰ ਪਿਆਜ਼, ਤੇ ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਫਰਾਈ ਕਰਨਾ ਹੈ ਹਲਕਾ। ਜਦੋਂ ਤੱਕ ਇਹਦਾ ਪੂਰੀ ਤਰ੍ਹਾਂ ਕਲਰ ਨਹੀਂ ਬਦਲ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਲਗਾਤਾਰ ਇਸੇ ਤਰ੍ਹਾਂ ਚਲਾਉਂਦੇ ਹੋਏ ਫਰਾਈ ਕਰਾਂਗੇ। ਤਾਂ ਦੇਖੋ, ਪਿਆਜ਼ਾਂ ਨੂੰ ਆਪਾਂ ਫਰਾਈ ਕਰ ਲਾਂਗੇ। ਇਸੇ ਤਰ੍ਹਾਂ ਹੀ ਇਹਨੂੰ ਹਿਲਾਉਂਦੇ ਹੋਏ ਆਪਾਂ ਮਿਕਸ ਕਰਕੇ ਫਰਾਈ ਕਰ ਲਵਾਂਗੇ ਤੇ ਜਿੱਦਾਂ ਹੀ ਇਹਦਾ ਥੋੜਾ ਜਿਹਾ ਕਲਰ ਚੇਂਜ ਹੋਣ ਲੱਗ ਜਾਏਗਾ, ਫਿਰ ਆਪਾਂ ਅਗਲਾ ਪ੍ਰੋਸੈਸ ਕਰਾਂਗੇ। ਤਾਂ ਦੇਖੋ, ਥੋੜਾ ਥੋੜਾ ਜਿਹਾ ਇਹਦਾ ਕਲਰ ਜੋ ਹੈ ਪਿਆਜ਼ ਦਾ ਚੇਂਜ ਹੋਣ ਲੱਗ ਗਿਆ। ਥੋੜਾ ਜਿਹਾ ਇਹਨੂੰ ਹੋਰ ਫਰਾਈ ਕਰ ਲਵਾਂਗੇ ਆਪਾਂ। ਤਾਂ ਪਿਆਜ਼ ਜੋ ਹੈ ਸਾਡੇ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਨੇ। ਹੁਣ ਇਹਦੇ ਵਿੱਚ ਮੈਂ ਐਡ ਕਰ ਦਵਾਂਗੀ ਆਲੂ। ਇਹ ਉਬਲਿਆ ਹੋਏ ਦੋ ਆਲੂ ਨੇ, ਮੈਂ ਇਹਨਾਂ ਨੂੰ ਕੱਟ ਕਰ ਲਿਆ, ਰਫਲੀ ਚੌਪ ਕਰਕੇ ਇਹਦੇ ਵਿੱਚ ਪਾ ਦਿੱਤੇ ਨੇ। ਆਲੂ ਨੂੰ ਬੋਇਲ ਕਰਕੇ ਹੀ ਪਾਈਏ। ਹੋਏਗੀ ਨਮਕ ਪਾ, ਹਲਦੀ ਪਾਊਡਰ ਤੇ ਲਾਲ ਮਿਰਚ। ਸਿੰਪਲ ਜਿਹੇ ਇਨਗਰੀਡੀਐਂਟ ਹੀ ਮੈਂ ਪਾ ਰਹੀ ਹਾਂ, ਜ਼ਿਆਦਾ ਮੈਂ ਮਸਾਲੇ ਐਡ ਨਹੀਂ ਕਰ ਰਹੀ ਇਹਦੇ ਵਿੱਚ। ਤੇ ਸਾਰੀ ਚੀਜ਼ਾਂ ਨੂੰ ਮਿਕਸ ਕਰ ਦਵਾਂਗੇ। ਤਾਂ ਚੰਗੀ ਤਰ੍ਹਾਂ ਇਹਨੂੰ ਫਰਾਈ ਕਰ ਲਵਾਂਗੇ ਤਾਂ ਕਿ ਜਿਹੜੀ ਹਲਦੀ ਔਰ ਮਸਾਲੇ ਨੇ ਸਾਡੇ ਬਿਲਕੁਲ ਵੀ ਕੱਚੇ ਨਾ ਰਹਿ ਜਾਣ ਤੇ ਬਹੁਤ ਜਲਦੀ ਮਿਕਸ ਹੋ ਜਾਣਗੇ। ਤਾਂ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਭਿੰਡੀ, ਜਿਹੜੀ ਆਪਾਂ ਫਰਾਈ ਕਰਕੇ ਰੱਖੀ ਸੀ। ਹੁਣ ਸਾਰੀ ਚੀਜ਼ਾਂ ਨੂੰ ਮਿਕਸ ਕਰ ਦਾਂਗੇ ਭਿੰਡੀ ਦੇ ਨਾਲ। ਇਸ ਤਰ੍ਹਾਂ ਆਪਾਂ ਰੈਸਪੀ ਬਣਾਵਾਂਗੇ, ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏਗੀ ਔਰ ਛੇਤੀ ਵੀ ਬਣ ਜਾਂਦੀ ਹੈ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਇਹਨੂੰ। ਤਾਂ ਦੇਖੋ, ਸਾਰੀ ਚੀਜ਼ਾਂ ਮਿਕਸ ਹੋ ਗਈਆਂ ਨੇ। ਇਹਨੂੰ ਮੈਂ ਹੁਣ ਪਲੇਟ ਨਾਲ ਕਵਰ ਕਰਕੇ ਰੱਖ ਦਾਂਗੀ ਸਿਰਫ ਤਿੰਨ ਮਿੰਟ ਲਈ। ਆਪਾਂ ਜ਼ਿਆਦਾ ਨਹੀਂ ਢੱਕਾਂਗੇ ਇਹਨੂੰ, ਸਿਰਫ ਦੋ ਤੋਂ ਤਿੰਨ ਮਿੰਟ ਲਈ ਆਪਾਂ ਢੱਕ ਕੇ ਇਹਨੂੰ ਪਕਾ ਲਵਾਂਗੇ। ਤੇ ਜਿਸ ਤਰ੍ਹਾਂ ਹੀ ਤਿੰਨ ਮਿੰਟ ਹੋਣਗੇ, ਆਪਾਂ ਪਲੇਟ ਨੂੰ ਹਟਾ ਦੇਵਾਂਗੇ। ਤਾਂ ਦੇਖੋ, ਆਪਣੀ ਜਿਹੜੀ ਰੈਸਪੀ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ ਔਰ ਬਿਲਕੁਲ ਹੀ ਚਿਪਚਿਪੀ ਔਰ ਲੇਸਲੀ ਨਹੀਂ ਹੈ। ਤੇ ਤੁਸੀਂ ਵੀ ਬਣਾਓ, ਖਾਓ, ਇੰਜੋਏ ਕਰੋ। ਜੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲੈ ਕੇ ਆਵਾਂਗੇ ਤੁਹਾਡੇ ਲਈ ਬਹੁਤ ਵਧੀਆ।